ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਿਆਣਿਆਂ ਦੀ ਇੱਕ ਕਹਾਵਤ ਬਣਾਈ ਹੋਈ ਹੈ, ਕਹਿੰਦੇ ਜੀ ਜਾਂ ਤਾਂ ਰਾਹ ਪਏ ਤੋਂ ਜਾਣਗੇ ਤੇ ਜਾਂ ਵਾਹ ਪਏ ਤੋਂ ਜਾਣਗੇ। ਕਹਿੰਦੇ ਵੀ ਅਕਬਰ ਰਾਜੇ ਦਾ ਵਜ਼ੀਰ ਸੀਗਾ ਬੀਰਬਲ, ਤੇ ਜਦੋਂ ਕੋਈ ਬੀਰਬਲ ਕੋਈ ਰਾਏ ਦਿੰਦਾ ਰਾਜੇ ਨੂੰ ਜਾਂ ਕੋਈ ਚੰਗਾ ਕੰਮ ਕਰਦਾ ਤਾਂ ਰਾਜਾ ਖੁਸ਼ ਹੋ ਕੇ ਉਹਨੂੰ ਵੱਡੇ ਤੋਂ ਵੱਡਾ ਇਨਾਮ ਦਿੰਦਾ। ਤੇ ਰਾਜੇ ਦੀ ਜਿਹੜੀ ਮਹਾਰਾਣੀ ਸੀ, ਰਾਣੀ ਸੀ ਜਿਹੜੀ ਰਾਜੇ ਦੀ, ਉਹ ਕਹਿੰਦੀ ਵੀ ਤੁਸੀਂ ਵਜ਼ੀਰ ਰੱਖਿਆ ਹੋਇਆ ਬੀਰਬਲ ਨੂੰ ਤੇ ਤੁਸੀਂ ਮੇਰੇ ਭਰਾ ਨੂੰ ਵਜ਼ੀਰ ਰੱਖੋ। ਉਹ ਕਹਿੰਦਾ ਵੀ ਬੀਰਬਲ ਦੇ ਤੇ ਇਹਦੇ 'ਚ ਤੇ ਫਰਕ ਬਹੁਤ ਆ, ਵੀ ਚੱਲ ਦੇਖਾਂਗੇ ਕੋਈ ਨਾ, ਵਿਚਾਰ ਕਰਨ ਵਾਸਤੇ ਰੱਖ ਲਿਆ, ਟਾਈਮ ਰੱਖ ਲਿਆ, ਕਹਿੰਦਾ ਕੋਈ ਗੱਲ ਨਹੀਂ। ਤੇ ਇੱਕ ਦਿਨ ਨਾ ਰਾਜਾ ਕਹਿੰਦੇ ਵੀ ਮਹਿਲ ਦੇ ਉੱਪਰ ਖੜਾ ਸੀ ਅਕਬਰ, ਊਠਾਂ ਵਾਲੇ ਲੰਘੇ ਜਾਂਦੇ ਸੀ। ਉਹਨੇ ਰਾਣੀ ਨੂੰ ਬੁਲਾਇਆ, ਉਹਦੇ ਭਰਾ ਨੂੰ ਬੁਲਾਇਆ ਰਾਣੀ ਦੇ ਨੂੰ, ਜਾਣੀ ਕਿ ਰਿਸ਼ਤੇ ਵਜੋਂ ਜਿਹੜਾ ਉਹਦਾ ਸਾਲਾ ਸੀ ਉਹਨੂੰ ਬੁਲਾਇਆ। ਉਹਨੂੰ ਸੱਦ ਕੇ ਕਹਿੰਦਾ ਵੀ ਜਾ ਤੂੰ ਪੁੱਛ ਕੇ ਆ ਊਠਾਂ ਵਾਲਿਆਂ ਕੋਲੋਂ। ਊਠਾਂ ਵਾਲਿਆਂ ਕੋਲੇ ਗਿਆ ਜੀ ਉਹ ਤੇ ਉਹ ਮੁੜ ਆਇਆ। ਫਿਰ ਉਹਨੇ ਬੀਰਬਲ ਨੂੰ ਭੇਜਤਾ ਜੀ। ਬੀਰਬਲ ਗਿਆ, ਪੁੱਛ ਕੇ ਤੇ ਸਾਰਾ ਕੁਝ ਮੁੜ ਆਇਆ। ਅਗਲੇ ਦਿਨ ਕਚਹਿਰੀ ਲਾਈ ਰਾਜੇ ਨੇ ਤੇ ਫੈਸਲਾ ਕਰਨ ਵਾਸਤੇ ਰਾਣੀ ਨੂੰ ਵੀ ਕੋਲੇ ਸੱਦ ਲਿਆ। ਰਾਣੀ ਬਹਿ ਗਈ, ਹੋਰ ਬਹਿ ਗਏ ਜਿਹੜੇ ਅਕਬਰ ਦੀ ਕਚਹਿਰੀ 'ਚ ਬਹਿੰਦੇ ਸੀ। ਤੇ ਬੀਰਬਲ ਵੀ ਬਹਿ ਗਿਆ ਕੇ, ਉਹ ਰਾਣੀ ਦਾ ਭਰਾ ਵੀ ਬਹਿ ਗਿਆ ਕੇ। ਤੇ ਅਕਬਰ ਰਾਜੇ ਨੇ ਆਪਣੇ ਜਿਹੜਾ ਰਿਸ਼ਤੇ ਵਜੋਂ ਸਾਲਾ ਲੱਗਦਾ ਸੀ, ਰਾਣੀ ਦੇ ਭਰਾ ਨੂੰ ਉਠਾਇਆ। ਕਹਿੰਦਾ ਵੀ ਕੱਲ੍ਹ ਤੂੰ ਊਠਾਂ ਵਾਲਿਆਂ ਕੋਲੇ ਗਿਆ ਸੀ, ਕੀ ਪੁੱਛ ਕੇ ਆਇਆ? ਤੇ ਉਹਨੇ ਪੁੱਛਿਆ, ਦੱਸਿਆ ਜਦੋਂ ਮਤਲਬ ਕਿ ਉਹਦੇ ਸਾਲੇ ਨੇ, ਕਹਿੰਦਾ ਵੀ ਊਠਾਂ ਵਾਲਿਆਂ ਕੋਲੇ ਮੈਂ ਗਿਆ ਸੀਗਾ, ਉਹ ਕਹਿੰਦੇ ਵੀ ਸਾਡੇ ਕੋਲੇ ਗੁੜ ਹੈਗਾ ਤੇ ਇੰਨੇ ਰੁਪਏ ਕਿੱਲੋ ਅਸੀਂ, ਤੇ ਵਾਪਸ ਮੁੜ ਆਇਆ ਬਸ ਮੈਂ। ਫਿਰ ਉਹਨੇ ਬੀਰਬਲ ਨੂੰ ਉਠਾ ਲਿਆ ਜੀ। ਬੀਰਬਲ ਨੂੰ ਕਹਿੰਦਾ ਵੀ ਤੁਸੀਂ ਦੱਸੋ ਬੀਰਬਲ ਸਿੰਘ, ਤੁਸੀਂ ਕੀ ਪੁੱਛ ਕੇ ਆਏ ਹੋ? ਬੀਰਬਲ ਕਹਿੰਦਾ ਜੀ ਉਹ ਐਸ ਪਾਸਿਓਂ ਆਏ ਸੀ, ਐਸ ਪਾਸੇ ਵੱਲ ਜਾ ਰਹੇ ਆ, 15 ਊਠ ਆ ਉਹਨਾਂ ਕੋਲੇ, ਜਿਨ੍ਹਾਂ ਦੇ ਉੱਤੇ ਕੁਆਂਟਲ ਕੁਆਂਟਲ ਗੁੜ ਆ ਜੀ, ਆਹ ਭਾਅ ਦਿੰਦੇ ਆ ਉਹ, 15 ਹੀ ਬੰਦੇ ਆ ਉਹ, ਤੇ ਜੇ ਕੁਆਂਟਲ ਗੁੜ ਲੈਣਾ ਤਾਂ ਐਸ ਭਾਅ ਨੂੰ ਲਾ ਦੇਣਗੇ, ਜੇ ਕਿੱਲੋ ਲੈਣਾ ਤਾਂ ਫਿਰ ਐਸ ਭਾਅ ਨੂੰ ਲੱਗੂਗਾ ਜੀ। ਕਹਿਣ ਦਾ ਭਾਵ ਕੀ ਸੀਗਾ ਵੀ ਜੇ ਇਕੱਠਾ ਲੈਣਾ ਤਾਂ ਇੰਨੇ ਨੂੰ ਲੱਗੂਗਾ, ਨਹੀਂ ਕਿੱਲੋ ਤਾਂ ਫਿਰ ਰੇਟ ਮਹਿੰਗਾ ਮਿਲੂਗਾ। ਤੇ ਬੀਰਬਲ ਨੂੰ ਰਾਜਾ ਕਹਿੰਦਾ ਵੀ ਬਹਿ ਜਾ। ਤੇ ਫਿਰ ਉਹਨੇ ਰਾਣੀ ਨੂੰ ਸਮਝਾਇਆ, ਆਪਦੇ ਘਰ ਵਾਲੀ ਨੂੰ, ਕਹਿੰਦਾ ਵੀ ਬੀਰਬਲ ਨੂੰ ਇੰਨਾ ਕੰਮਾਂ ਦੀ ਤਨਖਾਹ ਮਿਲਦੀ ਹੈ, ਨਾ ਕਿ ਜਿਵੇਂ ਤੇਰੇ ਭਰਾ ਨੇ ਜਵਾਬ ਦਿੱਤਾ ਉਸ ਕੰਮ ਦੀ ਮਿਲਦੀ ਹੈ। ਹੁਣ ਤੇਰਾ ਭਰਾ ਸੀ, ਕਹਿੰਦਾ ਪੁੱਛਣ ਗਿਆ, ਪੁੱਛ ਕੇ ਮੁੜਿਆ ਆਇਆ। ਉਹਨੇ ਤਾਂ ਨਹੀਂ ਪੁੱਛਿਆ, ਗਿਣਿਆ ਵੀ ਕਿੰਨੇ ਬੰਦੇ ਆ ਇਹ, ਕਿੰਨੇ ਊਠ ਆ ਇਹਨਾਂ ਕੋਲੇ, ਕਿੰਨਾ ਗੁੜ ਆ, ਕਿੱਧਰੋਂ ਆਏ ਆ, ਕਿੱਧਰ ਨੂੰ ਜਾਣਗੇ। ਕਹਿੰਦਾ ਉਹ ਇਹ ਨਹੀਂ ਪੁੱਛ ਕੇ ਆਇਆ, ਬੀਰਬਲ ਸਾਰਾ ਕੁਝ ਪੁੱਛ ਕੇ ਆਇਆ। ਇਸ ਕਰਕੇ ਵੀ ਬੀਰਬਲ ਨੂੰ ਤਨਖਾਹ ਵੱਧ ਮਿਲਦੀ ਹੈ। ਇਸ ਗੱਲ ਤੋਂ ਰਾਜਾ ਅਕਬਰ ਖੁਸ਼ ਹੋ ਕੇ ਤੇ ਬੀਰਬਲ ਨੂੰ ਤਨਖਾਹ ਵੱਧ ਦਿੰਦਾ ਸੀ, ਖੁਸ਼ ਹੋ ਕੇ ਉਹਨੂੰ ਇਨਾਮ ਵੀ ਵੱਡਾ ਦਿੰਦਾ ਸੀ। ਸੋ ਇਹ ਗੱਲ ਹੁੰਦੀ ਆ ਭਰਾਵੋ ਵੀ ਜਾਂ ਤਾਂ ਰਾਹ ਪਏ ਤੋਂ ਤੇ ਜਾਂ ਵਾਹ ਪਏ ਤੋਂ ਪਤਾ ਲੱਗਦਾ ਬੰਦੇ ਦਾ ਵਰਤ ਕੇ ਵੀ ਇਹ ਕਿਸ ਤਰ੍ਹਾਂ ਦਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।